ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਸਭ ਦਾ thank you ਕਰਦੇ ਹਾਂ, ਤੁਸੀਂ ਮੇਰੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਸਭ ਦਾ thank you so ਮੱਚ। ਤੇ ਬਹੁਤ ਸਾਰੇ ਮੈਸੇਜ ਆ ਰਹੇ ਨੇ ਜੀ, ਅਸੀਂ ਤੁਹਾਡੇ ਕੋਲ ਵਿਜ਼ਿਟ ਕਰਕੇ ਸੂਟ ਸਟਿਚ ਕਰਨੇ ਆ, ਸਾਡੇ ਫੰਕਸ਼ਨ ਆ ਰਹੇ ਨੇ, ਸੂਟ ਸਿਲੈਕਟ ਕਰਨੇ ਆ। ਮੈਨੂੰ ਥੋੜਾ ਜਿਹਾ ਟਾਈਮ ਹੋਰ ਦੇ ਦਿਓ ਜੀ, ਜਿੱਥੇ ਤੁਸੀਂ ਮੈਨੂੰ ਇੰਨੇ ਸਾਲਾਂ ਤੋਂ ਟਾਈਮ ਦੇ ਰਹੇ ਹੋ, ਮਤਲਬ 1.5 ਤੋਂ 2 ਮੰਥ ਤਕਰੀਬਨ, ਕਿਉਂਕਿ ਮੈਨੂੰ ਤਾਂ ਇਦਾਂ ਸੀਗਾ ਕਿ ਮੈਂ ਦੀਵਾਲੀ ਤੋਂ ਪਹਿਲਾਂ ਸ਼ੋਰੂਮ ਦੀ ਓਪਨਿੰਗ ਕਰ ਲਾਂ, ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇੱਕ ਵਾਰੀ ਜਦੋਂ ਮਤਲਬ ਕੋਈ ਵੀ ਮਿਸਤਰੀ ਵੜ ਜਾਣ ਤੋਂ ਜਲਦੀ ਨਿਕਲਣ ਦਾ ਨਾਮ ਹੀ ਨਹੀਂ ਲੈ ਰਹੇ। ਮੈਂ ਬਹੁਤ ਜਲਦੀ ਜਲਦੀ ਕਰਵਾਉਣ ਦੀ ਕੋਸ਼ਿਸ਼ ਕਰਦੀ ਹਾਂ, ਲੱਕੜ ਦਾ ਕੰਮ ਚੱਲਦਾ ਜੀ, ਉਹਨੂੰ ਥੋੜਾ ਜਿਹਾ ਟਾਈਮ ਲੱਗਦਾ। ਤੇ ਅਸੀਂ ਤੁਹਾਡੇ ਵਾਸਤੇ ਅੱਜ ਵਾਲੀ ਕਲੈਕਸ਼ਨ ਬਰਬਰੀ ਦੇ ਸੂਟਾਂ ਦੀ ਲੈ ਕੇ ਆਏ ਹਾਂ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਬਹੁਤ ਸੋਹਣੀ ਰਹਿਣੇ ਵਾਲੀ ਅੱਜ ਦੀ, ਤੇ ਕਾਫੀ ਘੱਟ ਪ੍ਰਾਈਸ 'ਚ ਅਸੀਂ ਤੁਹਾਨੂੰ ਸੂਟ ਦੇਣੇ ਨੇ ਜੀ। 10 ਬ੍ਰਾਂਡ ਦੇ ਰਹਿਣਗੇ। ਪਹਿਲਾਂ ਤਾਂ ਬ੍ਰਾਂਡ ਸ਼ੋਅ ਕਰ ਦਈਏ ਜੀ, 10 ਬ੍ਰਾਂਡ ਦੇ ਸੂਟ ਰਹਿਣਗੇ ਸਾਰੇ। ਬਹੁਤ ਪਿਆਰੀ ਕਲੈਕਸ਼ਨ ਆ ਜੀ। ਸੂਟ 2800, 3000, 3200 ਤੱਕ ਸੇਲ ਕਰਦੇ ਨੇ ਸਾਰੇ, ਤੇ ਆਪਾਂ ਨੇ ਤੁਹਾਨੂੰ 2300 ਦੇ ਵਿੱਚ ਸੂਟ ਦੇਣੇ ਆ। ਬਹੁਤ ਸੋਹਣੀ ਕਲੈਕਸ਼ਨ ਆ, ਪਿਓਰ ਬਰਬਰੀ ਦੀ ਸ਼ਰਟ ਆ, ਤੇ ਜਿਹੜੀ ਇਹਦੇ ਨਾਲ ਸਲਵਾਰ ਰਹੇਗੀ ਉਹ ਪਿਓਰ ਮੁਡਾਲ ਦੀ ਰਹੇਗੀ ਜੀ। ਹਲਕੀ ਜਿਹੀ ਸ਼ਾਈਨ ਆ, ਮਤਲਬ ਤੁਸੀਂ ਜੇ ਕਰੇਪ ਵਾਂਗ ਕਹੋਗੇ ਵੀ ਕਰੇਪ ਦੀ ਸਲਵਾਰ ਲੱਗਦੀ ਹੈ, ਲੁੱਕ ਲਾਈਕ ਕੁਛ ਉੱਦਾਂ ਹੀ ਲੱਗਦੀ ਆ, ਹਲਕੀ ਜਿਹੀ ਸ਼ਾਈਨ ਆ। ਤੇ ਸਲਵਾਰ ਦੇ ਵਿੱਚ 2.5 ਮੀਟਰ ਲੈਂਥ ਸਲਵਾਰ ਆ ਤੇ 2.5 ਮੀਟਰ ਦੀ ਸ਼ਰਟ ਆ। ਪ੍ਰਿੰਟਡ ਸੂਟ ਆ ਜੀ, ਬਹੁਤ ਪਿਆਰਾ ਜਿਹਾ। ਤੇ ਜਿਹੜੀ ਇਹਦੇ ਨਾਲ ਜਿਹੜਾ ਦੁਪੱਟਾ ਇਹਦੇ ਨਾਲ, ਉਹ ਵੀ ਤੁਹਾਨੂੰ ਲੰਮਾ ਚੌੜਾ ਜਿਹਾ ਬਰਬਰੀ ਦਾ ਹੀ ਮਿਲੇਗਾ, ਐਦਾਂ ਪ੍ਰਿੰਟਡ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ। ਠੀਕ ਹੈ ਜੀ, ਬਹੁਤ ਪਿਆਰੀ ਕਲੈਕਸ਼ਨ ਆ। ਤੇ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਅਸੀਂ ਅਲੱਗ-ਅਲੱਗ ਦਵਾਂਗੇ, ਠੀਕ ਹੈ। ਕਿਸੇ ਕਿਸੇ ਦੇ ਵਿੱਚ ਕਲਰ ਆਪਸ਼ਨ ਮਿਲ ਜਾਏਗੀ ਤੇ ਬਾਕੀ ਸੂਟ ਜ਼ਿਆਦਾਤਰ ਸੋਲੋ ਹੀ ਰਹਿਣਗੇ। ਪ੍ਰਿੰਟਿੰਗ ਤੁਸੀਂ ਦੇਖ ਲਿਓ, ਜਿਹੜਾ ਵੀ ਪ੍ਰਿੰਟ ਆ, ਕਿਉਂਕਿ ਇੱਕ ਬ੍ਰਾਂਡ ਆ ਜੀ ਇਹ ਬ੍ਰਾਂਡ, ਜੋ ਵੀ ਬ੍ਰਾਂਡ ਹੁੰਦਾ ਉਹ ਹਰੇਕ ਸਟੱਫ ਤੇ ਤਕਰੀਬਨ ਆਪਣੀ ਪ੍ਰਿੰਟਿੰਗ ਸੇਮ ਕਰਦਾ ਏ, ਜਿਸ ਪ੍ਰਿੰਟਿੰਗ ਦਾ ਉਹਨਾਂ ਨੂੰ ਜ਼ਿਆਦਾ ਰਿਸਪੌਂਸ ਹੁੰਦਾ। ਹੁਣ ਇਹ ਪ੍ਰਿੰਟ ਆ, ਮੈਂ ਤੁਹਾਨੂੰ ਮਸਲੀਨ ਤੇ ਵੀ ਲੈ ਕੇ ਆਨੀ ਆ, ਇਹ ਵਾਲਾ ਸਟੱਫ ਆ ਜਿਹੜਾ, ਤੇ ਕਾਟਨ ਤੇ ਵੀ ਲੈ ਕੇ ਆਨੀ ਆ, ਸੇਮ 10 ਬ੍ਰਾਂਡ ਦੇ। ਇਹ ਹੈਗੀ ਜੀ ਇਹਦੀ ਸਲਵਾਰ, ਕਲਰ ਬਹੁਤ ਸੋਹਣਾ ਕਾਫੀ, ਤੇ ਦੁਪੱਟੇ ਦਾ ਤੁਸੀਂ ਦੇਖ ਹੀ ਲਿਆ, ਸਭ ਦੇ ਬਰਬਰੀ ਦੇ ਰਹਿਣਗੇ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ, ਸੈਕਿੰਡ ਕਲਰ ਹੈਗਾ ਬਲੂ ਪੀਕਾਕ ਸ਼ੇਡ, ਠੀਕ ਹੈ ਜੀ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਬਹੁਤ ਸੋਹਣਾ ਜਿਹਾ, ਮੈਂ ਇਹਦੀ ਵੀ ਸਲਵਾਰ ਤੁਹਾਨੂੰ ਸ਼ੋਅ ਕਰ ਦਿੰਦੀ ਆ। ਆ ਦੇਖੋ, ਨੇਵੀ ਬਲੂ ਬਹੁਤ ਸੋਹਣਾ ਕਲਰ ਆ। ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਔਰ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੋ, ਨੈਕ ਤੇ ਡਿਜ਼ਾਈਨ ਕਰਵਾ ਸਕਦੇ ਹੋ ਜੀ। ਹੁਣ ਤਾਂ ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਸਟਿਚਿੰਗ, ਤੁਸੀਂ ਸਾਤੋਂ ਸਟਿਚ ਕਰਵਾਉਣਾ, ਸਾਤੋਂ ਸਟਿਚ ਕਰਵਾ ਸਕਦੇ ਹੋ ਤੇ ਅਨਸਟਿਚ ਲੈਣਾ ਤਾਂ ਤੁਸੀਂ ਅਨਸਟਿਚ ਲੈ ਸਕਦੇ ਹੋ। ਇਹ ਜਿਹੜੀ ਬਰਬਰੀ ਦੀ ਸ਼ਰਟ ਹੈ ਜੀ, ਪਿਓਰ ਤੇ ਰਹੇਗੀ। ਇਹ ਨਹੀਂ ਹੈਗਾ ਇੱਕ ਜਿਹੜੀ ਬਰਬਰੀ ਹਾਰਡ ਜਿਹੀ ਰਹਿੰਦੀ ਆ, ਉਹ ਵਾਲੀ ਨਹੀਂ ਹੈਗੀ, ਸਾਰੀ ਬ੍ਰਾਂਡਡ ਆ। 2300 ਦਾ ਸੂਟ ਆ, ਸ਼ਿਪਿੰਗ ਚਾਰਜਸ ਤੁਹਾਨੂੰ ਅਲੱਗ ਤੋਂ ਦੇਣੇ ਪੈਣੇ ਇਹਨਾਂ ਸੂਟਾਂ ਦੇ। ਬਹੁਤ ਸੋਹਣੀ ਕਲੈਕਸ਼ਨ ਆ ਜੀ, ਪਿਓਰ ਬਰਬਰੀ ਦੀ ਸ਼ਰਟ ਆ ਤੇ ਪਿਓਰ ਮੋਡਾਲ ਦੀ ਸਲਵਾਰ ਹੈ ਨਾਲ ਇਹਨਾਂ ਦੇ। ਦੁਪੱਟੇ ਬਹੁਤ ਸੋਹਣੇ ਨੇ ਬਰਬਰੀ ਦੇ ਹੀ ਤੇ ਬ੍ਰਾਂਡ ਰਹੇਗਾ ਜੀ ਦਾਸ ਦਾ। ਦੇਖੋ ਜੀ ਸੂਟ, ਜਿਹੜਾ ਵੀ ਸੂਟ ਲਓਗੇ ਉਹੀ ਸੋਹਣਾ, ਜਿਹੜਾ ਵੀ ਕਲਰ ਦੇਖੋਗੇ ਉਹੀ ਸੋਹਣਾ। ਪ੍ਰਿੰਟਿੰਗ ਬਹੁਤ ਪਿਆਰੀ ਆਈ ਆ, ਪ੍ਰਿੰਟ ਹੀ ਬਹੁਤ ਸੋਹਣੇ ਆਏ ਨੇ। ਕਲਰ ਦਿਖਾ ਦਿੰਦੀ ਹਾਂ ਸਲਵਾਰ ਦਾ, ਇਹ ਰਹੇਗਾ ਜੀ ਸ਼ੇਡ ਸਲਵਾਰ ਦਾ, ਠੀਕ ਹੈ। ਨੈਕਸਟ ਜਿਹੜਾ ਇਹਦੇ ਵਿੱਚ ਤੁਹਾਨੂੰ ਅਸੀਂ ਡਿਜ਼ਾਈਨ ਦੇਣਾ, ਬਲੈਕ ਐਂਡ ਕਰੀਮ ਕਲਰ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਜੀ ਬਲੈਕ ਸ਼ੇਡ ਦੇ ਉੱਪਰ, ਠੀਕ ਆ, ਬਲੈਕ ਸਲਵਾਰ ਆਏਗੀ ਇਹਦੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਦੁਪੱਟਾ ਤੇ ਨਾਲ ਇੱਕ ਕਲਰ ਸੇਮ ਦੇ ਵਿੱਚ ਤੁਹਾਨੂੰ ਕਰੀਮ ਮਿਲ ਜਾਏਗਾ। ਇਹ ਦੇਖੋ ਕਰੀਮੀ ਜਿਹਾ ਕਲਰ ਹੈ ਜੀ, ਸਕਿਨ ਕਰੀਮੀ, ਬਹੁਤ ਸੋਹਣਾ ਸ਼ੇਡ ਆ ਐਦਾਂ ਦਾ। ਇਹ ਸਲਵਾਰ ਆ ਜਾਏਗੀ, ਸਕਿਨ ਕਰੀਮੀ ਜਿਹੇ ਕਲਰ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। 2300 ਪ੍ਰਾਈਸ ਦੇ ਵਿੱਚ ਦਵਾਂਗੇ ਜੀ ਸਾਰੇ ਸੂਟ ਅਸੀਂ ਤੁਹਾਨੂੰ। ਇਹ ਪਿਓਰ ਬਰਬਰੀ ਆ, 10 ਬ੍ਰਾਂਡ ਦੀ ਬਰਬਰੀ ਆ। ਪ੍ਰਿੰਟ ਬਰਬਰੀ ਬਹੁਤ ਆਉਂਦੀ ਹੈ, ਪਰ ਮੇਨ ਹੁੰਦਾ ਜੀ ਬ੍ਰਾਂਡ, ਤੁਸੀਂ ਕਿਸ ਬ੍ਰਾਂਡ 'ਚ ਜਾ ਰਹੇ ਹੋ, ਠੀਕ ਹੈ। ਸਟੱਫ ਬਹੁਤ ਸੋਹਣੇ ਨੇ। ਇਹ ਮੈਰੂਨ ਕਲਰ ਦੀ ਸਲਵਾਰ ਆ ਤੇ ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਦੁਪੱਟਾ ਤੇ ਇੱਕ ਕਲਰ ਤੁਹਾਨੂੰ ਕਲਰ ਦੇਖਿਓ ਇਸ ਡਿਜ਼ਾਈਨ ਦੇ ਵਿੱਚ, ਨੇਵੀ ਬਲੂ, ਬਹੁਤ ਸੋਹਣਾ ਸ਼ੇਡ ਆ। ਸਕਿਨ ਕਲਰ ਦੇ ਨਾਲ ਜਿਹੜੇ ਕਲਰ ਹੁੰਦੇ ਆ ਉਹ ਆਪਣੇ ਆਪ ਹੀ ਉੱਭਰ ਕੇ ਆ ਜਾਂਦੇ ਆ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਦੇਖੋ ਕਿੰਨਾ ਸੋਹਣਾ ਗ੍ਰੀਨ ਸ਼ੇਡ ਆ, ਠੀਕ ਹੈ ਜੀ। ਠੀਕ ਹੈ ਜੀ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਮੈਂ ਤਾਂ ਸੂਟ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਛਾਂਟ ਛਾਂਟ ਕੇ ਲੈ ਕੇ ਆਉਂਦੀ ਹੁੰਦੀ ਆ, ਚੁਣ ਚੁਣ ਕੇ ਸੂਟ ਲੈ ਕੇ ਆਉਣੇ ਪੈਂਦੇ ਆ, ਤਾਂ ਹੀ ਤੁਹਾਡੇ ਕਮੈਂਟ ਇੰਨੇ ਸੋਹਣੇ ਸੋਹਣੇ ਆਉਂਦੇ ਆ। ਨਹੀਂ ਤਾਂ ਜੀ ਆ ਟੱਚਵੁੱਡ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹੈ ਕਿ ਮੈਨੂੰ ਇੱਕ ਵੀ ਕਮੈਂਟ ਇੱਦਾਂ ਦਾ ਨਹੀਂ ਆਉਂਦਾ ਹੈਗਾ ਵੀ ਜਿਹੜਾ ਉਹ ਚਲੋ ਨਾ ਹੀ ਆਵੇ, ਜ਼ਿਆਦਾ ਬੈਸਟ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੀ। ਸਟੱਫ ਦੇਖੋ, ਸਲਵਾਰ ਦਾ ਕਲਰ ਦੇਖੋ ਤੇ ਸੂਟ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੇ ਪ੍ਰਿੰਟ ਆ, ਬਹੁਤ ਪਿਆਰੇ। ਦੁਪੱਟੇ ਵੀ ਪਿਓਰ ਬਰਬਰੀ ਦੇ, ਤੁਸੀਂ ਸਿਰ ਤੇ ਲੈਣਾ ਸਿਰ ਤੇ ਲੈ ਲਓ, ਨਾਰਮਲ ਬੁੱਕਲ ਵੀ ਅਗਰ ਮਾਰਨੀ ਆ ਤਾਂ ਵੀ ਦੁਪੱਟਾ ਜਿੱਥੇ ਟਿਕਾਓਗੇ ਉੱਥੇ ਦੁਪੱਟਾ ਟਿਕ ਜਾਏਗਾ ਤੇ ਲਏ ਹੋਈ ਲੁੱਕ ਵੀ ਕੋਈ ਫਲਫੀ ਨਹੀਂ ਲੱਗਦੀ ਹੈਗੀ। ਬਹੁਤ ਸੋਹਣੇ ਦੁਪੱਟੇ ਨੇ, ਠੀਕ ਹੈ ਜੀ।
ਕਲਰ ਇੱਕ ਬਲੈਕ ਮਿਲ ਜਾਏਗਾ, ਬਲੈਕ ਕਲਰ ਦੀ ਸਲਵਾਰ ਆ ਜਾਏਗੀ ਇਹਦੇ ਵਿੱਚ। ਠੀਕ ਹੈ ਜੀ। ਕਲਰ ਉਹੀ ਗਿਣਵੇਂ ਚੁਣਵੇਂ ਜਿਹੇ ਹੋਣਗੇ, ਬਸ ਪ੍ਰਿੰਟਾਂ ਦਾ ਹੀ ਫਰਕ ਆ। ਇਹ ਕਲਰ ਦੇ ਮੈਂ ਤੁਹਾਨੂੰ ਕਾਫੀ ਸੂਟ ਦਿਖਾਤੇ, ਇਹ ਥੋੜ੍ਹਾ ਜਿਹਾ ਵਾਈਨ ਟੋਨ ਤੇ ਜਾ ਰਿਹਾ, ਡਾਰਕ ਮੈਰੂਨ ਜਿਹਾ ਜਾ ਰਿਹਾ। ਠੀਕ ਹੈ ਜੀ। ਕਲਰ ਡਿਜ਼ਾਈਨ ਮੈਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਦਿਖਾਨੀ ਆ। ਤੇ ਨੈਕਸਟ ਜਿਹੜਾ ਦੇਖੋ, ਪਹਿਲਾਂ ਤਾਂ ਪਏ ਸੂਟ ਦੇ ਪ੍ਰਿੰਟ ਦੇਖ ਲਓ, ਜੇ ਤੁਹਾਨੂੰ ਲੱਗਦਾ ਵੀ ਜਦੋਂ ਮਤਲਬ ਕਿ ਮੈਂ ਸੂਟ ਖੋਲ੍ਹਣ ਦੀ ਕੋਸ਼ਿਸ਼ ਕਰਦੀ, ਮਤਲਬ ਖੋਲ੍ਹਦੀ ਹਾਂ, ਤਾਂ ਉਸ ਟਾਈਮ ਹੀ ਸੂਟ ਬਹੁਤ ਸੋਹਣਾ ਉੱਭਰ ਕੇ ਆ ਰਿਹਾ। ਪਹਿਲਾਂ ਹੀ ਦੇਖਣ ਨੂੰ ਇੱਦਾਂ ਦਿਲ ਕਰਦਾ ਵੀ ਵਾਕਈ ਬਹੁਤ ਸੋਹਣਾ ਪ੍ਰਿੰਟ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਤਾਂ ਹੀ ਤਾਂ ਘੋਟ ਘੋਟ ਕੇ ਕਿਹਾ ਜਾਂਦਾ ਕਿੰਨੇ ਸੋਹਣੇ ਸੂਟ ਨੇ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਅਸੀਂ ਬਲੈਕ ਦੇ ਦਾਂਗੇ, ਦੋਨੋਂ ਹੀ ਪ੍ਰਿੰਟ ਬਹੁਤ ਪਿਆਰੇ ਆ। ਠੀਕ ਹੈ। ਤੇ ਨੈਕਸਟ ਜਿਹੜਾ ਸੂਟ ਦੇਣਾ ਜੀ, ਕਲਰ ਆਪਸ਼ਨ ਵੀ ਅਸੀਂ ਤੁਹਾਨੂੰ ਦੇ ਹੀ ਦਿੱਤੀ ਹੈ ਕਾਫੀ ਸਾਰੀ। ਦੇਖੋ ਕਿੰਨਾ ਪਿਆਰਾ, ਇਹਦੇ ਵਿੱਚ ਡਾਰਕ ਕਲਰ ਦੀ ਸਲਵਾਰ ਆਏਗੀ ਰੈੱਡ ਸ਼ੇਡ 'ਚ, ਬਹੁਤ ਸੋਹਣਾ ਰੈੱਡ ਕਲਰ ਆ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਯੈਲੋ ਮਸਟਰਡ ਮਿਲ ਜਾਏਗਾ। ਦੋਨੋਂ ਹੀ ਕਲਰ ਡਾਰਕ ਟੋਨ ਤੇ ਨੇ ਇਹ। ਤੇ ਪਿਓਰ ਮਸਲੀਨ ਮੋਡਾਲ ਦੀਆਂ ਸਲਵਾਰਾਂ ਇਹਨਾਂ ਦੇ ਨਾਲ, ਬਰਬਰੀ ਦੀ ਸ਼ਰਟ ਆ ਤੇ ਬਰਬਰੀ ਦਾ ਹੀ ਪ੍ਰਿੰਟਡ ਦੁਪੱਟਾ। 10 ਬ੍ਰਾਂਡ ਦੇ ਸੂਟ ਨੇ, 2300 ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਜਿਹੜੇ ਨੀਡਲ ਵਰਕ ਦੇ ਬਹੁਤ ਸਾਰੇ ਇੱਦਾਂ ਦੇ ਅਸੀਂ ਵਰਕ ਹਰੇਕ ਸਟੱਫ ਦੇ ਉੱਪਰ ਕਰਦੇ ਹਾਂ। ਇਹ ਬਰਬਰੀ ਦੇ ਕੁਛ ਇੱਕ ਸੂਟ ਨੀਡਲ ਵਰਕ ਦੇ ਦੁਬਾਰਾ ਤੋਂ ਹੋ ਕੇ ਆਏ ਆ। ਮੈਂ ਤੁਹਾਨੂੰ ਇਹ ਵੀ ਇਸ ਵੀਡੀਓ 'ਚ ਸ਼ੋਅ ਕਰ ਦਿੰਦੀ, ਫਿਰ ਅੱਜ ਦੀ ਆਪਣੀ ਸਾਰੀ ਵੀਡੀਓ ਬਰਬਰੀ ਸਟੱਫ ਤੇ ਹੀ ਹੋ ਜਾਏਗੀ। ਇਹਨਾਂ ਦਾ ਪ੍ਰਾਈਸ ਅਲੱਗ ਹੋਏਗਾ। ਇਹ ਨੀਡਲ ਵਰਕ ਦੇ ਨਾਲ ਆ, ਕਾਫੀ ਜ਼ਿਆਦਾ ਟ੍ਰੈਂਡ 'ਚ ਅੱਜ ਕੱਲ੍ਹ ਵਰਕ ਇਹ। ਬਹੁਤ ਸੋਹਣਾ ਪਿਓਰ ਬਰਬਰੀ ਦੀ ਸ਼ਰਟ ਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਹੋਏ ਨੇ ਸੂਟ, ਇਹ ਰਿਪੀਟ ਆ ਗਏ ਜੀ ਆਪਣੇ ਕੋਲ। ਤੇ ਪਿਓਰ ਮਸਲੀਨ ਦੀਆਂ ਸਲਵਾਰਾਂ ਇਹਨਾਂ ਦੇ ਨਾਲ, ਤੇ ਜਿਹੜਾ ਦੁਪੱਟਾ ਬਰਬਰੀ ਦਾ, ਸਾਰੇ ਦੇ ਵਿੱਚ ਬੂਟੀ ਰਹੇਗੀ ਤੇ ਫੋਰ ਸਾਈਡ ਤੁਹਾਨੂੰ ਇੱਦਾਂ ਫਿਨਿਸ਼ਿੰਗ ਕੀਤੀ ਹੋਈ ਮਿਲੇਗੀ। ਤੇ ਪ੍ਰਾਈਸ ਰਹੇਗਾ ਸੂਟ ਦਾ 3800 ਸੀਗਾ ਜੀ, ਘਟਾ ਕੇ ਅਸੀਂ ਤੁਹਾਡੇ ਲਈ ਇਹ ਡਿਸਕਾਊਂਟ ਤੇ ਦੇ ਰਹੇ ਹਾਂ 3650 ਦਾ, 3650 ਦਾ ਸੂਟ ਦੇ ਰਹੇ ਹਾਂ। ਠੀਕ ਹੈ ਜੀ। ਇਹ ਕਾਫੀ ਜ਼ਿਆਦਾ ਲੈਸ 'ਚ ਤੁਹਾਨੂੰ ਹੁਣ ਅਸੀਂ ਦੇ ਰਹੇ ਹਾਂ ਸੂਟ, ਕਿਉਂਕਿ ਇਹ ਆਪਣੇ ਕੋਲ ਰਿਪੀਟ ਬਣ ਕੇ ਆ ਗਈਆਂ। ਜਿਹੜੀ ਕਲੈਕਸ਼ਨ ਆਪਣੇ ਕੋਲ ਰਿਪੀਟ ਆਉਂਦੀ ਆ, ਉਹਦਾ ਕਾਫੀ ਜ਼ਿਆਦਾ ਮਤਲਬ ਕਿ ਜਿੱਦਾਂ ਰਿਸਪੌਂਸ ਹੁੰਦਾ, ਤਾਂ ਆਪਾਂ ਨੂੰ ਉਹਦੇ ਘੱਟ ਪਿੱਛੇ ਤੋਂ ਮਾਰਜਨ ਆਉਂਦੇ। ਇਹਨਾਂ ਦੀਆਂ ਡਰਾਇੰਗਾਂ ਵਗੈਰਾ ਬਣੀਆਂ ਵੀ ਹੁੰਦੀਆਂ, ਤਾਂ ਕਰਕੇ ਥੋੜ੍ਹਾ ਪ੍ਰਾਈਸ ਘੱਟ ਪੈ ਜਾਂਦਾ। ਉੱਦਾਂ ਹੀ ਮੈਂ ਤੁਹਾਨੂੰ ਘੱਟ ਪ੍ਰਾਈਸ 'ਚ ਦਿੰਦੀ ਹਾਂ। ਚਾਰ ਕਲਰ ਨੇ ਜੀ, 3650 ਦਾ ਸੂਟ ਮਿਲੇਗਾ ਇਸ ਟਾਈਮ ਤੁਹਾਨੂੰ ਇਹ, ਸ਼ਿਪਿੰਗ ਚਾਰਜੇਸ ਅਲੱਗ ਤੋਂ ਮਿਲਣਗੇ। 3800 ਵਾਲੇ ਸੂਟ ਨੇ, ਤੁਸੀਂ ਪਹਿਲਾਂ ਮੇਰੀ ਵੀਡੀਓ 'ਚ ਇਹ ਦੇਖੇ ਨੇ। ਇਹਦੇ ਵਿੱਚ ਜਿਹੜਾ ਸੈਕੰਡ ਡਿਜ਼ਾਈਨ ਆ, ਉਹ ਅਸੀਂ ਤੁਹਾਨੂੰ ਇਹ ਕਲੀ ਸਟਾਈਲ 'ਚ ਦੇਣਾ ਹੈ।
ਐਦਾਂ ਕਲੀ ਸਟਾਈਲ ਦੇ ਵਿੱਚ ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ ਪੀਸ ਆ ਕਲੀ ਸਟਾਈਲ 'ਚ। ਨੀਚੇ ਬਣਿਆ ਹੋਇਆ ਜੀ ਬਹੁਤ ਸੋਹਣਾ ਜਿਹਾ ਫਲਾਰ, ਹੈਵੀ ਜਿਹਾ ਭਰਵਾਂ ਜਿਹਾ ਫੁੱਲ ਆ ਤੇ ਉੱਪਰ ਨੂੰ ਜਾ ਰਹੀਆਂ ਕਲੀਆਂ। ਠੀਕ ਆ, ਨੋਟ ਵਰਕ ਤੇ ਆ, ਇਹਨੂੰ ਨੋਟ ਵਰਕ ਵੀ ਕਹਿ ਦਿੰਦੇ, ਇਹਨੂੰ ਨੀਡਲ ਵਰਕ ਵੀ ਕਹਿ ਦਿੰਦੇ ਆ। ਤੁਸੀਂ ਜਿਹੜਾ ਸੁਣਿਆ ਜੀ ਉਸ ਨਾਮ ਤੋਂ ਇਹਨੂੰ ਦੇਖ ਸਕਦੇ ਹੋ। ਪਿਓਰ ਮਸਲੀਨ ਦੀਆਂ ਸਲਵਾਰਾਂ ਤੇ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲ ਜੇਗੀ। ਪਿਓਰ ਬਰਬਰੀ ਦੇ ਦੁਪੱਟੇ ਆ, ਬੂਟੀ ਦੇ ਵੀ ਨੀਚੇ ਵੀ ਤੁਹਾਨੂੰ ਦੇਖੋ ਹੈਂਡ ਟੱਚ ਦੇ ਨਾਲ ਸਿੱਪੀ ਐਡ ਕੀਤੀ ਹੋਈ ਮਿਲੇਗੀ। ਠੀਕ ਹੈ, ਸੈਕਿੰਡ ਕਲਰ ਇਹਦੇ ਵਿੱਚ ਇਹ ਬਹੁਤ ਸੋਹਣਾ ਜਿਹਾ ਅਨੀਅਨ ਜਿਹਾ ਸ਼ੇਡ ਆ ਜਾਏਗਾ। ਕਲਰ ਸੇਮ ਉਹੀ ਹੋਣਗੇ ਜਿਹੜੇ ਪਹਿਲਾਂ ਵਾਲੇ ਡਿਜ਼ਾਈਨ ਦੇ ਦਿਖਾਏ ਆ, ਤੇ ਬਸ ਡਿਜ਼ਾਈਨ ਦਾ ਹੀ ਫਰਕ ਆ। ਚਾਰ ਕਲਰ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.